ਹਾਂਜੀ ਦੋਸਤੋ, ਕੀ ਹਾਲ ਆ ਜੀ? ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਵੀਡੀਓ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੀ ਗੁੱਗਾ ਮਾੜੀ। ਦੇਖੋ ਤੁਸੀਂ, ਕਰੋ ਦਰਸ਼ਨ ਗੁੱਗਾ ਮਾੜੀ ਦੇ। ਬਹੁਤ ਹੀ ਜ਼ਿਆਦਾ ਇਕੱਠ ਆ ਇਸ ਸਥਾਨ ਤੇ ਤੇ ਬਹੁਤ ਹੀ ਸੋਹਣੀ ਜਗ੍ਹਾ। ਇਸੇ ਤਰ੍ਹਾਂ ਤੁਸੀਂ ਦੇਸ਼ ਭਰ ਦੇ ਵਿੱਚ ਅਲੱਗ-ਅਲੱਗ ਧਾਰਮਿਕ ਸਥਾਨਾਂ ਤੇ ਘੁੰਮਣ ਵਾਸਤੇ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣਾ ਕੰਮ ਟੈਕਸੀ ਦਾ ਹੈ ਤੇ ਆਪਣੇ ਕੋਲ 7 ਸੀਟਰ ਤੇ ਹਰ ਤਰ੍ਹਾਂ ਦੀਆਂ ਗੱਡੀਆਂ ਉਪਲਬਧ ਆ। ਤੇ ਨੰਬਰ ਤੁਹਾਨੂੰ ਆਈਡੀ ਤੇ ਵੀ ਲਿਖਿਆ ਮਿਲ ਜੂਗਾ ਤੇ ਆਪਾਂ ਵੀਡੀਓ ਤੇ ਵੀ ਪਾ ਦਿੰਦੇ ਆ। ਤੇ ਤੁਸੀਂ ਵੀ ਘੁੰਮੋ ਨਾਲ ਨਾਲ ਇਸ 1-2 ਮਿੰਟ ਦੀ ਵੀਡੀਓ ਦੇ ਵਿੱਚ ਤੁਸੀਂ ਵੀ ਘੁੰਮਣ ਦਾ ਨਜ਼ਾਰਾ ਲਓ ਘਰ ਬੈਠੇ। ਤੇ ਜਿਨ੍ਹਾਂ ਨੇ ਗੁੱਗਾ ਮਾੜੀ ਦੀ ਜਗ੍ਹਾ ਨਹੀਂ ਦੇਖੀ ਤਾਂ ਆਪਾਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਤੁਸੀਂ ਵੀ ਜ਼ਰੂਰ ਦੇਖੋ। ਰਸ਼ ਥੋੜ੍ਹਾ ਜ਼ਿਆਦਾ ਆ, ਬਸ ਜਿਵੇਂ ਦਿਖਾਏ ਜਾਓ ਤੁਸੀਂ ਦੇਖ ਲਿਓ ਕਿਰਪਾ ਕਰਕੇ, ਕਿਉਂਕਿ ਆਪਾਂ ਇੰਨੇ ਪ੍ਰੋਫੈਸ਼ਨਲ ਹੈ ਨਹੀਂਗੇ ਵੀ ਤੁਹਾਨੂੰ ਇਕੱਲੇ ਇਕੱਲੇ ਸੀਨ ਕੱਟ ਕੇ ਲੱਗੇ। ਤੇ ਬਾਕੀ ਰਸ਼ ਹੋਣ ਕਰਕੇ ਪਹੁੰਚਣਾ ਵੀ ਬਹੁਤ ਦਿੱਕਤ ਹੈ। ਤੁਸੀਂ ਦੇਖ ਸਕਦੇ ਹੋ, ਆਹ ਵੇਖ ਲਓ, ਆਹ ਜਿਹੜਾ ਉੱਪਰ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰਾ ਇਕੱਠ ਮੱਥਾ ਟੇਕਣ ਵਾਲਿਆਂ ਦਾ। ਆਹ ਜਿਹੜੀ ਤੁਸੀਂ ਅੱਗੇ ਦੇਖ ਰਹੇ ਹੋ, ਇਹ ਬਾਬਾ ਜੀ ਦੀ ਜਗ੍ਹਾ ਮੇਨ। ਤੇ ਆਹ ਸਾਰਾ ਰਸ਼ ਮੱਥਾ ਟੇਕਣ ਵਾਲਿਆਂ ਦਾ ਤੇ ਲਾਈਨ ਬਹੁਤ ਹੀ ਜ਼ਿਆਦਾ ਲੰਬੀ ਹੈ। ਬਾਕੀ ਲੋਕ ਆਪਦੇ ਆਪਦੇ ਆਸਣ ਲਾ ਕੇ ਬੈਠੇ ਮੰਦਰ ਦੇ ਆਸੇ-ਪਾਸੇ। ਤੇ ਸੁਰੱਖਿਆ ਵਾਸਤੇ ਪੁਲਿਸ ਦੇ ਵੀ ਪ੍ਰਬੰਧ ਪੂਰੇ ਆ, ਦੇਖ ਸਕਦੇ ਹੋ। ਬਹੁਤ ਵਧੀਆ ਪ੍ਰਬੰਧ ਹੈ। ਭਗਤ ਅਲੱਗ-ਅਲੱਗ ਮੋਟਰਸਾਈਕਲਾਂ ਤੇ ਆਉਂਦੇ ਆ, ਕੋਈ ਗੱਡੀਆਂ ਤੇ, ਟਰੱਕਾਂ ਤੇ। ਰਸ਼ ਤੁਸੀਂ ਦੇਖ ਸਕਦੇ ਹੋ। ਇਹ ਰਸ਼ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਵੱਧ ਜਾਊਗਾ। ਇਹ ਤਾਂ ਸ਼ੁਰੂਆਤ ਆ ਜੀ। ਬਾਕੀ ਕਿਵੇਂ ਲੱਗੀ ਵੀਡੀਓ ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਠੀਕ ਆ ਜੀ, ਧੰਨਵਾਦ।